ਸਾਰੇ
सब ये पार था बिल्कुल गद्दी टोटल।
ਅਮੀਰ ਗੱਦੀ, ਜੜੀ ਬੂਟੀਆਂ ਵਾਲੇ।
सब अमीर गद्दी। हाँ, जड़ी बूटी धान वाले पहाड़ को जाते हैं, भेड़ बकरी चगाते हैं, फिर ये जंगल में के
ਹਾਂ ਹਾਂ,
ਇਹ ਰੱਖੋ ਤੁਸੀਂ ਪੁਰਾਣੇ ਸੌ ਸਾਲ ਤੇ ਪੁਰਾਣੇ ਇੱਥੇ ਰਹਿੰਦੇ ਆ ਗੱਦੀ ਤੇ ਬਿਲਕੁਲ ਮਤਲਬ ਤੁਸੀਂ ਬੋਲੋ ਤੇ ਜੜੀ ਬੂਟੀਆਂ ਤੇ ਬਾਗ ਬਗੀਚੇ ਮੈਕਸਿਮਮ ਉਹਨਾਂ ਦੇ ਹੀ ਹੈਗੇ।
ਗੱਦੀ ਰਹਿੰਦੇ ਉਹਨਾਂ ਦੇ ਆ।
ਉਹਨਾਂ ਦੇ ਤੀਹ ਤੋਂ ਚਾਲੀ ਪਰਸੈਂਟ ਇੰਡੀਆ ਦਾ ਬਿਜ਼ਨਸ ਇੱਥੋਂ ਤੇ ਵੀ ਜਾਂਦਾ, ਇੱਥੋਂ ਤੇ ਬਾਹਰ ਵੀ ਐਕਸਪੋਰਟ ਹੁੰਦੀ ਹੈ ਚਾਹ ਇਹ।
ਅੱਛਾ ਜੀ, ਅੱਛਾ ਜੀ,
ਹਾਂਜੀ, ਫੋਰਨ ਵੀ ਜਾਂਦੀ। ਇੱਥੇ ਤੇ ਪੂਰੇ ਫੈਕਟਰੀ ਦੇ ਆਊਟਲੈਟ ਵੀ ਹੈਗੇ ਇੱਥੇ।
ਠੀਕ ਹੈ ਜੀ।
ਹਾਂਜੀ,
ਵੀਰੇ ਆ ਚਾਹ ਪੱਤੀ ਦੇ ਬਾਗ ਵਾ ਨਾ, ਇੱਦਾਂ ਹੀ ਜੜੀ ਬੂਟੀਆਂ ਦੇ ਬਾਗ ਆ ਇੱਥੇ
ਹੂੰ ਹੂੰ ਇੱਦਾਂ ਹੀ ਹੈ, ਪਰ ਥੋੜੀ ਜੜੀ ਬੂਟੀ ਤੁਹਾਨੂੰ ਥੋੜੇ ਅਪਰ ਸਾਈਡ 'ਚ, ਜੰਗਲ ਸਾਈਡ 'ਚ ਮਿਲੂਗੀ।
ਜੰਗਲ 'ਚ।
ਉਹ ਭੇਡਾਂ ਚਾਰਨੇ ਵਾਲੇ ਗੱਦੀ ਨਹੀਂ ਹੈਗੇ।
ਅੱਛਾ ਜੀ,
ਉਹ ਹੈਗੀ ਤੁਸੀਂ ਰੱਖੋ ਕਿ ਮਤਲਬ ਅਫਸਰ ਹੈ ਤੇ ਮਤਲਬ ਪੈਸੇ ਵਾਲੀ ਸਾਮੀ ਹੈਗੀ।
ਪਾਣੀ ਵਾਲੇ ਪੈਸੇ ਵਾਲੇ ਸਾਹਮਣੇ ਇੱਕ ਗੱਦੀ ਉਹ ਜਿਹੜੇ ਸਾਡੇ ਪੰਜਾਬ
ਹਾਂਜੀ, ਪੈਸੇ ਵਾਲੇ ਹੈਗੇ।
कुछ मिलता है।
ये जो जे लोग आ क्या क्या बोल रहे कि बहुत अमीर बंदे हैं।
धान वाले उनके पैसे पैसे बहुत होते हैं।
ਅੱਛਾ।
एक बकरे की कीमत तीस पैंतीस पैंतीस हजार रुपये।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਦੋਸਤੋ, ਅੱਜ ਅਸੀਂ ਹਿਮਾਚਲ ਦੇ ਵਿੱਚ ਕਾਂਗੜੇ ਡਿਸਟ੍ਰਿਕਟ 'ਚ ਗੋਪਾਲਪੁਰ 'ਚ ਖੜ੍ਹੇ ਹਾਂ ਜੀ। ਸਾਹਮਣੇ ਦੇਖੋ ਕਿੰਨਾ ਸੋਹਣਾ ਵਿਊ ਆ। ਇਹ ਪਹਾੜਾਂ ਦੇ ਵਿੱਚ ਗੱਦੀ ਲੋਕ ਰਹਿੰਦੇ ਆ। ਗੱਦੀ ਲੋਕਾਂ ਦੇ ਸਭ ਤੋਂ ਅਮੀਰ ਪਿੰਡ ਤੇ ਕਰੋੜਪਤੀਆਂ ਸਾਮੀਆਂ ਵਾਲੇ ਗੱਦੀ, ਉਹਨਾਂ ਦੇ ਕੋਲ ਚੱਲੇ ਆ। ਮਿਲਦੇ ਆ ਅੱਗੇ ਜਾ ਕੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਅੱਗੇ ਜਾ ਕੇ ਮਿਲਦੇ ਆ ਜੀ। ਤੇ ਤੁਸੀਂ ਦੇਖ ਲਓ ਆ ਨਜ਼ਾਰੇ ਆ ਹਿਮਾਚਲ ਦੇ ਜਿਹੜੇ ਤੁਸੀਂ ਦੇਖ ਰਹੇ ਆ। ਇਹਨਾਂ ਪਹਾੜਾਂ ਦੇ ਵਿੱਚ ਲੋਕ ਰਹਿੰਦੇ ਆ, ਇਹ ਗੱਦੀ ਲੋਕ ਰਹਿੰਦੇ ਆ ਇਹਨਾਂ ਪਹਾੜਾਂ ਦੇ ਵਿੱਚ, ਕਿ ਕਿੰਨਾ ਇਹਨਾਂ ਦਾ ਜੀਵਨ ਔਖਾ ਹੋਊਗਾ। ਅੰਕਲ ਜੀ, ਕੈਸੇ ਗੁਜ਼ਾਰਾ ਕੈਸੇ ਕਰਤੇ ਹੋ?
गुजारा तो मुश्किल, अभी तो रोड बना, पहले तो बड़ा मुश्किल होता था ना।
अच्छा, पहले रोड नहीं था जी, है ना?
हाँ, नहीं तो पैदल जाना पड़ता था, बच्चे पैदल जाते थे।
अच्छा जी, ठीक है,
तो फिर अब तो रोड बना थोड़े सुविधा बन गई है ना, सुविधा।
ठीक।
ये सब गद्दी लोग हैं, सब ये पार था बिल्कुल गद्दी टोटल, सब अमीर गद्दी।
ਸਾਰੇ ਅਮੀਰ ਗੱਦੀ, ਜੜੀ ਬੂਟੀਆਂ ਵਾਲੇ।
हाँ, जड़ी बूटी धान वाले पहाड़ को जाते हैं, भेड़ बकरी चगाते हैं, फिर ये जंगल में के कुछ मिलता है।
हाँ हाँ। ये जो जे लोग आ क्या क्या बोल रहे कि बहुत अमीर बंदे हैं।
धान वाले उनके पैसे पैसे बहुत होते हैं।
अच्छा,
एक बकरे की कीमत तीस पैंतीस पैंतीस हजार रुपये मिलती है।
किधर जाना है हमने? सीधा ही,
सीधे जाना, बका जाना।
ठीक है। और
वो अमीर आदमी है, जिम्मेदार आदमी है, मुलाजिम बहुत है, अहम है, नौकरी करते हैं, सब कुछ करते हैं।
अच्छा, आपने बोला था डी सी एस एस पी सब लगे हुए हैं।
हाँ हाँ, सब लगे हैं अपने घर।
ਅੱਛਾ ਜੀ, ਚਲੋ ਦੋਸਤੋ ਬਾਕੀ ਚੱਲਦੇ ਹਾਂ ਅੱਗੇ, ਭਾਈ ਸਾਹਿਬ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਇਹ ਪਿੰਡ ਦੋਸਤੋ, ਜੇ ਤੇ ਸਾਹਮਣੇ ਪਹਾੜ ਦੇਖ ਰਹੇ ਆ ਨਾ, ਇਹ ਪਹਾੜ ਨੂੰ ਭੀਮ ਦਾ ਗੋਡਾ ਪਹਾੜ ਕਹਿੰਦੇ ਆ, ਕਿਉਂਕਿ ਇੱਥੇ ਭੀਮ ਜੀ ਦਾ ਕਹਿੰਦੇ ਗੋਡਾ ਲੱਗਿਆ ਸੀਗਾ ਤੇ ਉਸੇ ਸ਼ੇਪ ਦੇ ਵਿੱਚ ਉੱਪਰ ਇਹ ਪਹਾੜ ਬਣਿਆ ਹੋਇਆ ਆ ਤੇ ਬਹੁਤ ਉਚਾਈ 'ਤੇ ਆ। ਕੋਈ ਕੋਈ ਜਾ ਸਕਦਾ ਆ, ਹਰੇਕ ਬੰਦਾ ਇੱਥੇ ਪੁੱਜ ਨਹੀਂ ਸਕਦਾ ਕਿਉਂਕਿ ਬਹੁਤ ਜ਼ਿਆਦਾ ਉਚ ਉਚਾਈ 'ਤੇ ਆ। ਚਲੋ ਚੱਲਦੇ ਹਾਂ ਆਪਾਂ, ਪਹਿਲਾਂ ਆਪਣੇ ਮਿੱਤਰ ਕੋਲ ਜਾਵਾਂਗੇ, ਬਾਕੀ ਗੱਲਬਾਤ ਕਰਦੇ ਹਾਂ। ਇਹ ਪਿੰਡ ਸਟਾਰਟ ਹੋ ਗਿਆ ਜਿਹੜਾ ਤੁਸੀਂ ਦੇਖ ਰਹੇ ਆ, ਇਹ ਗੱਦੀ ਲੋਕਾਂ ਦਾ ਪਿੰਡ ਵਾ।
ਅਤੇ ਇਹ ਲੋਕ ਵਾ ਜਿਹੜੇ ਹੈ ਨਾ, ਇਹ ਬਹੁਤ ਹੀ ਅਮੀਰ ਵਾ ਲੋਕ। ਇਹ ਛੋਟੇ ਘਰਾਂ ਨੂੰ ਕਿਤੇ ਗਲਤ ਜੱਜ ਨਾ ਕਰ ਲਿਓ। ਇਹ ਕਰੋੜ ਕਰੋੜਪਤੀ ਬੰਦੇ ਆ, ਲੱਖਪਤੀ ਬੰਦੇ ਆ, ਜਿਨ੍ਹਾਂ ਦੇ ਘਰਾਂ 'ਚ D C, S S P, normal ਇਹ ਘਰਾਂ 'ਚ ਬੰਦੇ ਆਰਮੀ ਦੇ ਵਿੱਚ ਵਾ। ਅਤੇ ਹਰੇਕ ਘਰ ਦੇ ਵਿੱਚ ਤੁਸੀਂ ਮੰਨ ਸਕਦੇ ਆ ਕਿ ਕੋਈ ਨਾ ਕੋਈ ਵੈਦ ਤਾਂ ਕਹਿੰਦੇ ਹੈਗਾ ਹੀ ਹੈਗਾ। ਇਹਨਾਂ ਦਾ ਆਪਣਾ ਜੜੀ ਬੂਟੀਆਂ ਦਾ ਕੰਮ ਵਾ। ਅਸੀਂ ਵੀ ਹੈਰਾਨ ਹੋ ਗਏ ਸੀਗੇ ਕਿ ਇੱਦਾਂ ਕਿੱਦਾਂ ਹੋ ਸਕਦੀ ਆ, ਪਰ ਜਦੋਂ ਅਸੀਂ ਸਾਨੂੰ ਪਤਾ ਲੱਗਾ ਤਾਂ ਅਸੀਂ ਵੀ ਹੈਰਾਨ ਹੋ ਗਏ ਕਿ ਇੰਨੇ ਗੱਦੀ ਲੋਕ ਅਮੀਰ। ਇੱਕ ਗੱਦੀ ਉਹ ਆਉਂਦੇ ਆ ਜਿਹੜੇ ਸਾਡੇ ਇੱਧਰ ਬੱਕਰੀਆਂ ਚਰਾਉਣ ਵਾਸਤੇ ਤਿੰਨ ਤਿੰਨ ਮਹੀਨੇ ਰੁਕ ਜਾਂਦੇ ਆ। ਇੱਕ ਇਹ ਗੱਦੀ ਆ ਜਿਨ੍ਹਾਂ ਕੋਲ ਹਰੇਕ ਫੈਸਿਲਿਟੀ ਆ, ਗੱਡੀ, ਮੋਟਰਸਾਈਕਲ, ਹਰੇਕ ਚੀਜ਼। ਇੱਥੇ ਵੀ ਬਰਫ਼ ਪੈਂਦੀ ਆ, ਪਰ ਇੱਥੇ ਆਪਣਾ ਇਹ ਇੰਤਜ਼ਾਮ ਕਰ ਲੈਂਦੇ ਆ। ਬਰਫ਼ ਦੇ ਪਹਾੜਾਂ ਦੇ ਜਮਾਂ ਹੀ ਕੋਲ ਆ, ਗੋਪਾਲਪੁਰ ਆ, ਕਾਂਗੜਾ ਡਿਸਟ੍ਰਿਕਟ ਵਾ ਇਹਨੂੰ। ਅਤੇ ਜਦੋਂ ਅਸੀਂ ਕਾਂਗੜੇ ਤੋਂ ਧਰਮਸ਼ਾਲਾ ਰੋਡ 'ਤੇ ਜਾਂਦੇ ਹਾਂ ਅਤੇ ਉਸ ਰੋਡ 'ਤੇ ਪਿੰਡ ਪੈਂਦਾ ਆ। ਇਹ ਸਭ ਤੋਂ ਅਮੀਰ ਪਿੰਡ ਕਹਿੰਦੇ ਇਹੀ ਮੰਨਿਆ ਜਾਂਦਾ, ਕਿਉਂਕਿ ਇੱਥੇ ਬਹੁਤ ਅਮੀਰ ਸਾਮੀਆਂ ਰਹਿੰਦੀਆਂ ਆ। ਅਤੇ ਬਾਕੀ ਚਲੋ ਵਧੀਆ ਵਧੀਆ ਵਿਊ ਦਿਖਾਉਂਦੇ ਆ ਤੁਹਾਨੂੰ। ਸਾਹਮਣੇ ਦੇਖੋ ਕਿੰਨੇ ਸੋਹਣੇ ਪਹਾੜ ਵਾ। ਅਤੇ ਆਪਾਂ ਜਾ ਕੇ ਗੱਲਬਾਤ ਕਰਦੇ ਆ। ਚਾਹ ਪੱਤੀ ਦੇ ਬਹੁਤ ਬਾਗ ਆ ਇੱਥੇ, ਇੱਕ ਘਰ ਛੱਡ ਕੇ ਕਹਿੰਦੇ ਹਰੇਕ ਬੰਦੇ ਤੋਂ ਚਾਹ ਪੱਤੀ ਦੇ ਬਾਗ ਆ। ਅਤੇ ਸਾਹਮਣੇ ਦੇਖੋ ਕਿੰਨੀ ਹਾਈਟ ਤੇ ਤਿੰਨ ਤਿੰਨ ਮੰਜ਼ਲੀ ਘਰ ਵਾ ਲੋਕਾਂ ਦੇ ਕੋਲੋਂ। ਤਾਂ ਅਸੀਂ ਵੀ ਹੈਰਾਨ ਹੋ ਗਏ ਸੀ ਇਸ ਚੀਜ਼ ਨੂੰ ਸੁਣ ਕੇ।
ਘਰਾਂ ਦੇ ਵਿੱਚੋਂ ਨਿਕਲ ਕੇ ਗਏ ਹੋਏ ਆ ਇਹ ਜਿਹੜੇ ਗੱਦੀ ਲੋਕਾਂ ਦੇ ਘਰ ਆ ਨਾ, ਇਹ ਗੱਦੀ ਲੋਕਾਂ ਦਾ ਸਭ ਤੋਂ ਅਮੀਰ ਪਿੰਡ ਵਾ, ਕਿਉਂਕਿ ਇੱਥੇ ਦੇ ਲੋਕ ਵੱਡੇ ਵੱਡੇ ਅਫਸਰ ਵਾ ਤੇ ਕਰੋੜ ਕਰੋੜਪਤੀ ਦੀਆਂ ਅਸਾਮੀਆਂ। ਵੀਰੇ, ਆਪਾਂ ਰਾਤ ਰੁਕੇ ਸੀ ਬਾਈ ਜੀ ਉਹਨਾਂ ਕੋਲ, ਆਪਣੇ ਬਹੁਤ ਪੁਰਾਣੇ ਮਿੱਤਰ ਵਾ, ਸੂਦ ਸਾਹਿਬ ਆ, ਤੇ ਬਹੁਤ ਵਧੀਆ ਰੈਸਟੋਰੈਂਟ ਆ, ਹੋਟਲ ਆ ਇਹ। ਭਾਜੀ, ਕੀ ਨਾਂ ਆ?
Gofish Cafe and
Buffet cafe. ਹਰੇਕ ਤਰ੍ਹਾਂ ਦਾ ਫੂਡ ਆ, ਸਾਰਾ ਕੁਝ ਮਿਲਦਾ, ਮਤਲਬ ਕੁੱਲੜ ਚਾਹ ਵੀ ਆ ਇੱਥੇ ਖਾਸੀਅਤ ਪੰਜਾਬੀਆਂ ਵਾਸਤੇ ਕਿ ਜੇ ਤੁਸੀਂ ਹਿਮਾਚਲ ਚ ਆਉਂਦੇ ਆ ਨਾ, ਬਾਈ ਉਹਨਾਂ ਤੋਂ ਰੁਕ ਕੇ ਦੇਖਿਓ। ਮੈਨੂੰ ਤਾਂ ਚਾਹ ਕਿਤੇ ਹੋਰ ਪਸੰਦ ਨਹੀਂ ਆਈ, ਬਾਈ ਜੀ ਨੇ ਫਿਰ ਰਾਤ ਵੀ ਪਿਲਾਈ ਤੇ ਹੁਣ ਵੀ ਦੇਸੀ ਚਾਹ ਦੀ। ਤੇ ਤੁਸੀਂ ਰੁਕਿਓ, ਬਹੁਤ ਵਧੀਆ ਲੋਕੇਸ਼ਨ ਤੇ ਆ। ਪਾਲਮਪੁਰ ਤੋਂ ਜਦੋਂ ਅਸੀਂ ਕਾਂਗੜੇ ਤੋਂ ਧਰਮਸ਼ਾਲਾ ਤੋਂ ਜਾਂਦੇ, ਇਸ ਰੋਡ ਤੇ ਆ ਇਹ। ਇਹ ਗੋਬਿੰਦ ਭਾਈ, ਕਿਹੜਾ ਪਿੰਡ ਕਿਹੜਾ?
ਇਹ ਗੋਪਾਲਪੁਰ ਭਾਜੀ।
ਗੋਪਾਲਪੁਰ ਬਹੁਤ ਫੇਮਸ ਜਗ੍ਹਾ ਆ। ਬਾਈ ਉਹਨਾਂ ਦਾ ਕੈਫੇ ਦੀ ਲੋਕੇਸ਼ਨ ਵੀ ਮੈਂ ਮੈਂਸ਼ਨ ਕਰ ਦੂੰਗਾ। ਬਹੁਤ ਵਧੀਆ ਡੀਲ ਕਰਦੇ ਆ, ਬਹੁਤ ਸਸਤਾ ਪ੍ਰਾਈਸ ਆ, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਚਾਹ ਦਾ ਰੇਟ ਜੋ ਪੰਜਾਬ ਦੇ ਵਿੱਚ ਆ, ਉਹੀ ਰੇਟ ਇੱਥੇ ਆ, ਦਸ ਰੁਪਏ ਦਾ ਕੱਪ, ਪੰਦਰਾਂ ਰੁਪਏ ਦਾ ਕੱਪ। ਆਓ ਇੱਕ ਵਾਰੀ ਮੇਰੇ ਕਹਿਣ ਤੇ ਵਿਜ਼ਿਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅੱਗੇ। ਲੋ ਦੋਸਤੋ, ਗੱਦੀ ਲੋਕਾਂ ਦਾ ਅਮੀਰ ਗੱਦੀ ਲੋਕਾਂ ਦਾ ਪਿੰਡ ਗੋਪਾਲਪੁਰ ਖੜੇ ਆ ਅੱਜ। ਸਾਹਮਣੇ ਦੇਖੋ ਕਿੰਨੇ ਸੋਹਣੇ ਪਹਾੜ ਬਰਫ਼ ਦੇ ਆ। ਸੁਣਨ ਵਾਸਤੇ ਇਹ ਵੀ ਮਿਲਿਆ ਕਿ ਸਭ ਤੋਂ ਪੁਰਾਣਾ ਪਿੰਡ ਤੇ ਅਮੀਰ ਪਿੰਡ।
ਵੈਦ ਇਸ ਪਿੰਡ ਦੇ ਮਸ਼ਹੂਰ ਵਾ, ਜੜੀ ਬੂਟੀਆਂ ਇਸ ਪਿੰਡ ਦੀਆਂ ਮਸ਼ਹੂਰ ਆ, ਚਾਹ ਪੱਤੀ ਦੇ ਬਾਗ ਇਹ ਮਸ਼ਹੂਰ ਆ। ਅਸੀਂ ਚਾਹ ਪੱਤੀ ਦੇ ਬਾਗ 'ਚ ਖੜੇ ਆ, ਸਾਡੇ ਨਾਲ ਬਾਈ ਜੀ ਹੁਣੇ ਆ, ਇਹਨਾਂ ਦਾ ਕੈਫੇ ਆ ਇੱਥੇ, ਆਪਣੇ ਪੁਰਾਣੇ ਸੱਜਣ ਵਾ, ਦੋ ਹਜ਼ਾਰ ਇੱਕੀ ਤੋਂ ਆਪਣੀ ਵਧੀਆ ਦੋਸਤੀ ਹੈ। ਪੰਜਾਬ ਘੁੰਮਣ ਆਏ ਸੀ, ਸਾਨੂੰ ਉੱਥੇ ਮਿਲੇ ਸੀਗੇ, ਇਹਨਾਂ ਨੇ ਸਾਨੂੰ ਇੱਥੇ ਬੁਲਾਇਆ ਆ। ਇਹਨਾਂ ਦੇ ਹੋਟਲ 'ਚ ਹੀ ਰੁਕੇ ਸੀ, ਰੈਸਟੋਰੈਂਟ ਤੇ ਖਾਧਾ ਸੀ, ਬਹੁਤ ਵਧੀਆ ਸਵਾਦ ਸੀ। ਮੈਂ ਵਿੱਚ ਕਲਿੱਪ ਵੀ ਐਡ ਕਰੂੰਗਾ ਰੈਸਟੋਰੈਂਟ ਤੋਂ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ ਸੁਣ, ਜੋ ਕਹਿ ਰਹੇ ਗੱਦੀ ਲੋਕਾਂ ਦਾ ਸਭ ਤੋਂ ਪੁਰਾਣਾ ਪਿੰਡ ਤੇ ਜੜੀ ਬੂਟੀਆਂ ਵਾਲਾ, ਬਾਕੀ ਗੱਲ ਸੱਚ ਆ?
ਹੂੰ ਬਿਲਕੁਲ ਸੱਚ ਹੈ ਭਾਜੀ, ਬਿਲਕੁਲ ਇੱਕ ਨੰਬਰ ਦੀ ਸੱਚ ਗੱਲ ਹੈ।
ਅੱਛਾ ਜੀ।
ਇਹ ਰੱਖੋ ਤੁਸੀਂ ਪੁਰਾਣੇ ਸੌ ਸਾਲ ਤੇ ਪੁਰਾਣੇ ਇੱਥੇ ਰਹਿੰਦੇ ਆ ਗੱਦੀ, ਤੇ ਬਿਲਕੁਲ ਮਤਲਬ ਤੁਸੀਂ ਬੋਲੋ ਤੇ ਜੜੀ ਬੂਟੀਆਂ ਤੇ ਬਾਗ ਬਗੀਚੇ ਮੈਕਸਿਮਮ ਉਹਨਾਂ ਦੇ ਹੀ ਹੈਗੇ, ਉਹਨਾਂ ਦੇ ਹੀ ਹੈ ਦੇਖਤੇ।
ਗੱਦੀ ਰਹਿੰਦੇ ਉਹਨਾਂ ਦੇ ਆ। ਤੇ ਜੜੀ ਬੂਟੀ ਹਰੇਕ ਜੋ ਇੰਡੀਆ ਜਬ ਆਉਂਦੀ ਆ, ਐਕਸਪੋਰਟ ਸਾਰੀ ਇੱਥੋਂ ਜਾਂਦੀ ਆ?
ਇੱਥੋਂ ਜਾਂਦੀ ਮੈਕਸਿਮਮ ਤੋਂ ਇੱਥੋਂ ਹੀ ਜਾਂਦੀ ਹੈ। ਤੇ ਚਾਹ ਦਾ ਮੈਕਸਿਮਮ ਬਿਜ਼ਨਸ ਵੀ ਹੈ ਇੱਥੋਂ ਤੇ ਵੀ।
ਅੱਛਾ ਅੱਛਾ ਜੀ।
ਰੱਖੋ ਤੁਸੀਂ ਤੀਹ ਤੋਂ ਚਾਲੀ ਪਰਸੈਂਟ ਇੰਡੀਆ ਦਾ ਬਿਜ਼ਨਸ ਇੱਥੋਂ ਤੇ ਵੀ ਜਾਂਦਾ, ਇੱਥੋਂ ਤੇ ਬਾਹਰ ਵੀ ਐਕਸਪੋਰਟ ਹੁੰਦੀ ਹੈ ਚਾਹ ਇਹ।
ਅੱਛਾ ਜੀ। ਅੱਛਾ ਜੀ।
ਹਾਂਜੀ, ਫੋਰਨ ਵੀ ਜਾਂਦੀ। ਇੱਥੇ ਤੇ ਪੂਰੇ ਫੈਕਟਰੀ ਦੇ ਆਊਟਲੈਟ ਵੀ ਹੈਗੇ ਇੱਥੇ।
ਠੀਕ ਹੈ ਜੀ।
ਹਾਂਜੀ,
ਵੀਰੇ ਆ ਚਾਹ ਪੱਤੀ ਦੇ ਬਾਗ ਵਾ ਨਾ, ਇੱਦਾਂ ਹੀ ਜੜੀ ਬੂਟੀਆਂ ਦੇ ਬਾਗ ਆ ਇੱਥੇ
ਹੂੰ ਇੱਦਾਂ ਹੀ ਹੈ, ਪਰ ਥੋੜੀ ਜੜੀ ਬੂਟੀ ਤੁਹਾਨੂੰ ਥੋੜੇ ਅਪਰ ਸਾਈਡ 'ਚ, ਜੰਗਲ ਸਾਈਡ 'ਚ ਮਿਲੂਗੀ।
ਜੰਗਲ 'ਚ। ਤੇ ਵੀਰੇ ਇੰਨੇ ਸੋਹਣੇ ਇਲਾਕੇ 'ਚ ਰਹਿੰਦੇ ਹੋ, ਆ ਜਮੇ ਪਹਾੜ ਕੋਲ ਆ ਬਰਫ਼ ਦੇ ਨਾ, ਮਤਲਬ ਫਿਰ ਤਾਂ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ ਹੋਣਾ।
ਹੂੰ ਹੂੰ ਨਾ ਨਾ ਨਾ, ਵੀ ਇੱਥੇ ਤਾਂ ਸਵਰਗ ਹੈ ਭਾਜੀ, ਕੀ ਬੋਲੀਏ, ਸਵਰਗ ਤੋਂ ਛੱਡ ਕੇ ਕਿੱਥੇ ਜਾਵਾਂਗੇ ਹੁਣ ਦੱਸੋ ਤੁਸੀਂ।
ਸਵਰਗ ਆ ਨਾ। ਠੀਕ ਹੈ ਭਾਜੀ। ਜਿਹੜਾ ਇਹ ਗੋਪਾਲਪੁਰ ਆ, ਸੁਣਨ ਨੂੰ ਇਹ ਵੀ ਮਿਲਿਆ ਕਿ ਇੱਥੇ ਵੱਡੇ ਵੱਡੇ ਅਫਸਰ ਗੱਦੀ।
ਹਾਂਜੀ, ਇਹ ਗੱਦੀ ਦੀ ਗੱਦੀ ਗੱਦੀ ਹੈਗੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਕੀ ਹੈ ਕਿ ਇਹਦੇ ਉਹ ਭੇਡਾਂ ਚਾਰਨੇ ਵਾਲੇ ਗੱਦੀ ਨਹੀਂ ਹੈਗੇ।
ਅੱਛਾ ਜੀ।
ਉਹ ਹੈ ਕਿ ਤੁਸੀਂ ਰੱਖੋ ਕਿ ਮਤਲਬ ਅਫਸਰ ਹੈ ਤੇ ਮਤਲਬ ਪੈਸੇ ਵਾਲੀ ਸਾਮੀ ਹੈਗੀ।
ਪਾਣੀ ਵਾਲੇ ਪੈਸੇ ਵਾਲੇ ਸਾਹਮਣੇ ਆ।
ਹਾਂਜੀ, ਪੈਸੇ ਵਾਲੇ ਹੈਗੇ।
ਇੱਕ ਗੱਦੀ ਉਹ ਜਿਹੜੇ ਸਾਡੇ ਪੰਜਾਬ 'ਚ ਭੇਡਾਂ ਵਾਲੇ ਜਾਂਦੇ ਆ, ਉੱਥੇ ਵੀ ਆ ਹੈਗੇ ਗੱਦੀ ਸੇਮ ਹੀ ਆ, ਪਰ ਜਿਹੜੇ ਪੜ੍ਹ ਲਿਖ ਗਏ ਅਫਸਰ ਬਣ ਗਏ ਉਹ ਇਹਨਾਂ ਪਿੰਡਾਂ ਦੇ ਆ, ਇੰਟੈਲੀਜੈਂਟ ਆ ਨਾ।
ਇੱਥੇ ਵੀ ਹੈਗੇ ਉਹ। ਹਾਂ, ਇੱਥੇ ਵੀ ਹੈਗੇ ਤੇ ਉੱਥੇ ਪਹਾੜਾਂ ਜਾਂਦੇ, ਇੱਥੇ ਬਰਫ਼ 'ਚ। ਹਾਂਜੀ ਹਾਂਜੀ ਹਾਂਜੀ, ਇੰਟੈਲੀਜੈਂਟ ਹੈ, ਇੰਟੈਲੀਜੈਂਟ ਇੰਟੈਲੀਜੈਂਟ ਲੋਕ ਹੈ।
ਤੇ ਦੋਸਤੋ ਬਹੁਤ ਇਹ ਇਹ ਬਾਈ ਹੁਣਾਂ ਦੇ ਜਿਹੜੇ ਤਾਇਆ ਜੀ ਆ ਉਹ ਖੁਦ ਡਿਪਟੀ ਕਮਿਸ਼ਨਰ ਵਾ, ਡੀਸੀ ਆ, ਤਾਂ ਸਾਨੂੰ ਇਹ ਪਤਾ ਲੱਗਾ ਸੀਗਾ ਕਿ ਬਹੁਤ ਪੁਰਾਣਾ ਪਿੰਡ ਆ ਤੇ ਅਮੀਰ ਪਿੰਡ ਆ।
ਕਮਿਊਨਿਟੀ ਬਹੁਤ ਵੱਡੀ ਹੈ ਇੱਥੇ ਗੱਦੀ ਦੀ।
ਵੀ ਜੀ ਚਾਹ ਪੱਤੀ ਬਾਰੇ ਸਾਨੂੰ ਦੱਸੋ ਕਿ ਇਹ ਕਿੰਨੇ ਕੁ ਬਾਗ ਆ ਇੱਥੇ?
ਦੇਖੋ ਸਰ, ਇੱਥੇ ਤੋਂ ਭਾਜੀ ਬਾਗ ਬਗੀਚੇ ਤਾਂ ਬਹੁਤ ਹੈ।
ਬਹੁਤ ਹੈ ਨਾ।
ਮੇਨ ਮੇਨ ਕੰਮ ਜੋ ਹੁੰਦਾ ਇੱਥੇ ਗੋਪਾਲਪੁਰ 'ਚ ਹੁੰਦਾ ਹੈ, ਤੇ ਉਸ ਤੇ ਵੱਧੋ ਦੱਸੋ ਤੁਸੀਂ ਹੋਰ ਕੰਮ ਹੁੰਦਾ ਤੇ ਪਾਲਮਪੁਰ 'ਚ ਹੁੰਦਾ।
ਅੱਛਾ ਜੀ। ਆਜੋ ਚਾਚਾ ਗੱਲ ਦੀ ਗੱਲ ਕਰਦੇ। ਅੱਛਾ ਜੀ।
ਅੱਜ ਕੱਲ੍ਹ ਕੀ, ਅੱਜ ਕੱਲ੍ਹ ਦੱਸੋ ਤੁਸੀਂ ਫੈਬਰੂਅਰੀ ਮਾਰਚ ਮੰਥ ਚਲਾ ਹੈ, तो अगले महीने तक ना इस विच इस सारे इसमें नए नए फूल आ जाएंगे।
ਬਿਲਕੁਲ ਜੀ।
नए फूल आएंगे तो ये अभी काम की नहीं है चाय, मतलब ये एक चाय का बगीचे में कटिंग हुई है, प्रॉपर है सब कुछ, बट काम की नहीं इस टाइम पे अभी।
नहीं ओके। अच्छा। हाँ। हाँ। ठीक है।
जैसे अप्रैल में जब नया आपका तुड़ान होगा तो उस टाइम छोटे छोटे नए नए फूल आएंगे, उन्होंने कुंबलू बोलते हैं, कुंबलू।
अच्छा।
हाँ जी, तो उनको ऐसे से बीन के उनको निकाल के उनको इकट्ठा करके उनकी एक टॉप क्लास चाय बनती है, तो वो सबसे बड़ी चाय टॉप क्वालिटी की।
ਠੀਕ ਹੈ। ਠੀਕ ਆ।
हाँ जी।
ਤੇ ਜਾਨਵਰ ਖਰਾਬ ਤਾਂ ਨਹੀਂ ਕਰ ਰਹੇ?
ਨਾ ਨਾ ਨਾ, ਜਾਨਵਰ ਕੀ ਕਰੋਗੇ ਦੱਸੋ ਤੁਸੀਂ, ਚਾਹ ਪੱਤੀ ਦੇ ਨਾਲ ਕੁਝ ਨਹੀਂ ਕਰਦੇ।
ਨਹੀਂ ਹੁੰਦਾ ਨਾ।
ਨਾ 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 ਨਾ।
ਮਤਲਬ ਇਹ ਕਾਫੀ ਬਾਗ ਆ, ਮੈਂ ਉਧਰ ਵੀ ਤੁਰਿਆ ਆਉਂਦਾ ਸੀਗਾ, ਇਹ ਤਾਂ ਇੱਕ ਰੋਡ ਤੋਂ ਪਰਾਂ ਹਟ ਕੇ ਆ।
ਹਾਂਜੀ
ਜਦੋਂ ਜੰਗਲ 'ਚ ਜਾਂਦੇ ਆ ਆਪਾਂ, ਉੱਥੇ ਵੀ ਬਾਗ ਇਦਾਂ ਦੇ ਹੀ ਆ।
ਹਾਂਜੀ, ਬਾਗ ਇੱਦਾਂ ਦੇ ਹੀ ਹੈ ਭਾਜੀ।
ਦੋਸਤੋ, ਇੱਕ ਗੱਲ ਮੈਂ ਹੋਰ ਚਾਹ ਵਾਸਤੇ ਤੇ ਜੜੀ ਬੂਟੀਆਂ ਵਾਸਤੇ।
ਮਸ਼ਹੂਰ ਹੀ ਇੱਥੇ ਚਾਹ ਵਾਸਤੇ ਹੈ। ਹਾਂ, ਚਾਹ ਮੇ ਜੜੀ ਬੂਟੀਆਂ ਤੇ ਬਗੀਚੇ ਚਾਹ ਦੇ।
ਅੱਛਾ ਜੀ।
ਹਾਂਜੀ,
ਤੇ ਕੋਸ਼ਿਸ਼ ਕਰਾਂਗੇ ਅਸੀਂ ਕਿਸੇ ਵੈਦ ਨੂੰ ਮਿਲੀਏ ਇੱਥੇ। ਇਹ ਗੱਦੀ ਲੋਕਾਂ ਦੇ ਕਹਿੰਦੇ ਵੈਦ ਬਹੁਤ ਮਸ਼ਹੂਰ ਹੋਏ ਆ, ਹਨਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਬਹੁਤ ਮਸ਼ਹੂਰ ਹੈ ਇੱਥੇ ਦੇ ਵੈਦ।
ਇੱਕ ਵਾਰੀ ਮੈਂ ਪਿੰਡ ਦੀ ਤੁਹਾਨੂੰ ਪਿੰਡ ਵੀ ਦਿਖਾਊਂਗਾ, ਜਿਹੜਾ ਪੁਰਾਣਾ ਪਿੰਡ ਆ ਗੱਦੀਆਂ ਦਾ, ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ ਨਾ ਇੱਥੇ, ਉਹ ਵੀ ਆਪਾਂ ਰੂਬਰੂ ਕਰਾਵਾਂਗੇ। ਮਤਲਬ ਬਹੁਤ ਸੋਹਣੀ ਲੋਕੇਸ਼ਨ ਆ। ਵੀਰ ਜੀ, ਕਿੰਨਾ ਕੁ ਚਿਰ ਬਰਫ਼ ਪਈ ਰਹਿੰਦੀ ਇੱਥੇ?
ਇੱਥੇ ਸਾਲ 'ਚ ਦਸ ਮਹੀਨੇ ਬਰਫ਼ ਹੁੰਦੀ ਹੈ।
ਸਾਲ 'ਚ ਦਸ ਮਹੀਨੇ ਬਰਫ਼।
ਸਾਲ 'ਚ ਦਸ ਮਹੀਨੇ ਬਰਫ਼, ਪਹਾੜਾਂ 'ਚ ਸਾਲ 'ਚ ਦਸ ਮਹੀਨੇ ਬਰਫ਼।
ਅੱਛਾ ਜੀ।
ਹਾਂਜੀ, ਤੇ ਗਰਮੀ ਤੇ ਰੱਖੋ ਤੁਸੀਂ, ਗਰਮੀ ਇਤਨੀ ਹੈ ਹੈ ਨਹੀਂ।
ਨਹੀਂ ਹੈਗੀ
ਤੇ ਰੱਖੋ ਤੁਸੀਂ ਪੰਦਰਾਂ ਤੇ ਵੀਹ ਦਿਨ ਥੋੜੀ ਗਰਮੀ ਪੈਂਦੀ ਤੇ ਲੱਗਦਾ ਕਿ ਫੈਨ ਲਗਾ ਲਏ ਕੁਛ, ਪਰ ਉੱਤੇ ਵਾਧੂ ਨਹੀਂ।
ਜੀ। ਅੱਛਾ, ਗਰਮੀ ਜਿੱਦਾਂ ਸਾਡੇ ਪੰਜਾਬ 'ਚ ਗਰਮੀ ਪੈਂਦੀ, ਉੱਦਾਂ ਗਰਮੀ ਨਹੀਂ ਆਉਂਦੀ, ਉੱਦਾਂ ਗਰਮੀ ਨਹੀਂ ਹੈਗੀ।
ਨਾ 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 ਨਾ, ਉਹਦੇ ਉੱਤੇ ਉਸ ਲੈਵਲ ਉਸ ਲੈਵਲ ਦੀ ਗਰਮੀ ਨਹੀਂ ਹੈਗੀ ਇੱਥੇ ਭਾਜੀ।
ਠੀਕ ਹੈ ਜੀ,
ਤਦ ਸਵਰਗ ਹੈ, ਐਸੇ ਥੋੜਾ ਬੋਲਦੇ ਹੈ।
ਠੀਕ ਆ।
ਹਾਂਜੀ,
ਤੇ ਦੋਸਤੋ, ਇਹ ਚਾਹ ਪੱਤੀ ਦੇ ਬਾਗ ਆ। ਵੀਰੇ, ਜਿਹੜੇ ਪਹਾੜਾਂ ਦੇ ਉੱਪਰ ਇੱਕ ਸੁਣਨੋਂ ਕਹਿੰਦੇ ਉੱਪਰ ਵੀ ਇੱਕ ਮੰਦਿਰ ਵਾ।
मंदिर है पुराना हिमानी चामुंडा मंदिर।
ਅੱਛਾ ਜੀ।
जो चामुंडा मंदिर आप नीचे देख के आए, तो ये तो नया बना, तो जो पहले का चामुंडा मंदिर था हिमानी चामुंडा, वो है उस टॉप पे, वो पहाड़ पे, वहाँ पे आप देखो ना।
ਹਾਂ, ਅੱਛਾ ਜੀ। ਕਹਿੰਦੇ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਆ।
हाँ जी, पैदल चढ़ाई, खड़ी चढ़ाई है, ते शानदार मंदिर है, बहुत बढ़िया मंदिर है, मान्यता वाला मंदिर है।
ਸ਼ਾਨਦਾਰ ਮੰਦਿਰ ਹੈ ਨਾ। ਠੀਕ ਹੈ ਜੀ।
हाँ जी,
ਤੇ ਵੀਰੇ, ਬਹੁਤ ਸੋਹਣੇ ਵਿਊ 'ਚ ਰਹਿੰਦੇ ਆ ਯਾਰ ਅਸੀਂ ਤਾਂ, ਮਤਲਬ ਮਨ ਲੱਗਦਾ ਇੱਥੇ ਆ ਕੇ ਕਿ ਕਿੰਨੀ ਸੋਹਣੀ ਸੀਨਰੀ ਆ। ਬਾਕੀ ਆਪਾਂ ਡਰੋਨ ਸ਼ਾਟ ਵੀ ਐਡ ਕਰਾਂਗੇ। ਤੇ ਬਾਕੀ ਤੁਸੀਂ ਦੇਖ ਲਓ ਕਿ ਇੰਨੇ ਸੋਹਣੇ ਵਾਤਾਵਰਨ ਦੇ ਵਿੱਚ ਇਹ ਲੋਕ ਰਹਿੰਦੇ ਆ, ਆਪਣਾ ਗੁਜ਼ਾਰਾ ਕਰਦੇ ਆ ਗੱਦੀ ਲੋਕ। ਇੱਕ ਗੱਦੀ ਦੇਖਦੇ ਆ ਜਿਹੜੇ ਆਪਣੀਆਂ ਬੱਕਰੀਆਂ ਤੇ ਭੇਡਾਂ ਲੈ ਕੇ ਪੰਜਾਬ ਆਉਂਦੇ ਆ, ਉਹ ਹੋਰ ਗੱਦੀ ਆ, ਮਤਲਬ ਉਹ ਪੜ੍ਹੇ ਲਿਖੇ ਨਹੀਂ ਹੈਗੇ। ਜਿਹੜੇ ਪੜ੍ਹੇ ਲੋਕਾਂ ਦਾ ਗੱਦੀਆਂ ਦਾ ਪਿੰਡ ਆ ਇਹ ਪੰਜਾਬ ਹਿਮਾਚਲ ਦਾ ਪਹਿਲਾ ਤੇ ਲਾਸਟ ਪਿੰਡ ਆ ਜਿੱਥੇ ਸਭ ਤੋਂ ਵੱਧ ਗੱਦੀ ਲੋਕ ਪੜ੍ਹੇ ਲਿਖੇ ਆ ਤੇ ਜਿਹੜੇ ਕਿੱਤੇ ਨੂੰ ਪ੍ਰਮੋਟ ਕਰਦੇ ਆ, ਜੜੀ ਬੂਟੀਆਂ ਨੂੰ ਪ੍ਰਮੋਟ ਕਰਦੇ ਆ, ਚਾਹ ਨੂੰ ਪ੍ਰਮੋਟ ਕਰਦੇ ਆ। ਮੈਂ ਪਿਛਲੇ ਤਿੰਨ ਦਿਨ ਤੋਂ ਇਹੀ ਚਾਹ ਪੀ ਰਿਹਾ ਜਿਹੜੀ ਇਹਨਾਂ ਇਹਨਾਂ ਫੁੱਲਾਂ ਦੀ ਤੋੜੀ ਆ। ਵੀਰੇ, ਗੱਲ ਪੁੱਛਣੀ ਭੁੱਲ ਗਿਆ, ਜਿਹੜਾ ਫੁੱਲ ਵਾ, ਫਿਰ ਉਹ ਫੁੱਲ ਤੋਂ ਬਾਅਦ ਕਿੱਦਾਂ ਤਿਆਰ ਹੁੰਦੀ ਆ ਚਾਹ?
ਦੱਸੋ ਦੱਸੋ, ਪੁੱਛੋ। ਹੂੰ ਉਹ ਦੇਖੋ, ਉਹਦੀ ਪ੍ਰੋਸੈਸਿੰਗ ਹੈ, ਹੱਥ ਨਾਲ ਹੀ ਹੈ ਸਾਰੀ ਪ੍ਰੋਸੈਸਿੰਗ, ਕੋਈ ਮਸ਼ੀਨ ਵਾਲੇ ਕੋਈ ਪ੍ਰੋਸੈਸਿੰਗ ਨਹੀਂ ਹੋਣੀ, ਪੂਰੀ ਆਰਗੈਨਿਕ ਹੋਗੀ।
ਅੱਛਾ ਜੀ, ਅੱਛਾ ਜੀ,
ਉਹਨੂੰ ਹੱਥ ਨਾਲ ਤੁਸੀਂ ਇਕੱਠਾ ਕਰੋਗੇ ਪਹਿਲੇ, ਉਹਦੇ ਬਾਅਦ ਉਹਨੂੰ ਤੁਸੀਂ ਸੁਖਾਓਗੇ, ਤਾਂ ਉਹ ਬਾਅਦ ਦੀ ਜੋ ਪ੍ਰੋਸੈਸਿੰਗ ਮੈਨੂੰ ਵੀ ਇਤਨੀ ਜ਼ਿਆਦਾ ਨਹੀਂ ਪਤਾ, ਪਰ ਹੱਥ ਨਾਲ ਸਾਰੀ ਪ੍ਰੋਸੈਸਿੰਗ, ਪੂਰੀ ਪ੍ਰੋਸੈਸਿੰਗ ਆਰਗੈਨਿਕ ਹੈ।
ਠੀਕ ਆ, ਸਾਰੇ ਪਤਾ ਹੱਥ ਦੇ ਨਾਲ ਆ। ਠੀਕ ਆ ਜੀ।
ਹਾਂਜੀ।
ਤਾਂ ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ। ਤੇ ਦੋਸਤੋ, ਇਹ ਸੀ ਗੱਦੀ ਲੋਕਾਂ ਦਾ ਸਭ ਤੋਂ ਅਮੀਰ ਪਿੰਡ ਤੇ ਸਭ ਤੋਂ ਆਲੀਸ਼ਾਨ ਤੇ ਸਭ ਤੋਂ ਕਹਿ ਸਕਦੇ ਕਿ ਜਿਹੜੇ ਕਰੋੜਾਂ ਰੁਪਈਏ ਆਪਣੀ ਕਮਾਈ ਕਰਕੇ, ਚਾਹੇ ਉਹ ਚਾਹ ਦੀ ਹੋਵੇ, ਚਾਹੇ ਜੜੀ ਬੂਟੀਆਂ ਦੀ ਹੋਈ, ਇਹ ਲੋਕ ਕਰਦੇ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਸਬਸਕ੍ਰਾਈਬ ਜਰੂਰ ਕਰੇ ਚੈਨਲ ਨੂੰ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ, ਸ਼ੁਕਰੀਆ।